ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਣੀ ਪਰਨੀਤ ਕੌਰ ਜੀ ਸਾਡੇ 'ਚ ਆਏ ਨੇ, ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਜਿੱਦਾਂ ਮਤਲਬ ਕਿ ਬਹੁਤ ਵੱਡਾ ਕੋਈ ਸ਼ਖਸੀਅਤ ਜਾਂ ਕੋਈ ਮੰਤਰੀ ਸਾਨੂੰ ਮਿਲਿਆ ਹੋਵੇ। ਲੋਕ ਤਾਂ ਇਹ ਆਖਦੇ ਨੇ ਕਿ ਮਹਾਰਾਣੀ ਜੀ, ਤੁਹਾਡਾ ਜਿਹੜੀ ਗਿਣਤੀ ਸ਼ੁਰੂ ਹੋਊਗੀ ਜਦ ਤੁਸੀਂ ਇਲੈਕਸ਼ਨ ਲੜੋਗੇ, ਤਾਂ ਲੱਖ ਤੋਂ ਬਾਅਦ ਸ਼ੁਰੂ ਹੋਊਗੀ, ਲੱਖ ਤਾਂ ਤੁਹਾਡੀ ਝੋਲੀ 'ਚ ਤੁਹਾਡੀ ਆਪਣੀ ਵੋਟ ਹੈ। ਮੇਰਾ ਖਿਆਲ ਹੈ ਵੀ ਇਸ ਗੱਲ 'ਚ ਕੋਈ ਸ਼ੱਕ ਨਹੀਂ ਵੀ ਲੱਖ ਤੋਂ ਉੱਪਰ ਮਹਾਰਾਣੀ ਸਾਹਿਬ ਦੀ ਗਿਣਤੀ ਸ਼ੁਰੂ ਹੋਊਗੀ। ਬਾਕੀ ਭਾਰਤੀ ਜਨਤਾ ਪਾਰਟੀ ਦਾ ਐਡਾ ਬੜਾ ਪਰਿਵਾਰ ਹੈ, ਇਹਦੇ 'ਚ ਆਣ ਕਰਕੇ ਜਿਹੜੇ ਨਰਿੰਦਰ ਭਾਈ ਮੋਦੀ ਨੇ ਹੁਣ ਰਾਮ ਮੰਦਿਰ, 370 ਜਾਂ ਗਰੀਬਾਂ ਵਾਸਤੇ ਜੋ ਕੁਝ ਕੀਤਾ, ਉਹਦੇ ਨਾਲ ਇਸ ਟਾਈਮ ਘਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਰਹੀ ਹੈ ਵੀ ਮੋਦੀ ਸਾਹਿਬ ਦੇ ਹੱਕ ਦੇ ਵਿੱਚ BJP ਦਾ ਹੀ ਕੈਂਡੀਡੇਟ ਜਿਤਾਉਣਾ ਹੈ। ਔਰ ਉੱਪਰ ਦੀ ਮਹਾਰਾਣੀ ਪਰਨੀਤ ਕੌਰ ਜੀ ਨੇ ਪਟਿਆਲੇ ਤੇ ਆ ਕੇ ਸਾਡੇ ਤੇ ਸੋਨੇ ਤੇ ਸੁਹਾਗਾ ਕੀਤਾ। ਜੈ ਸ਼੍ਰੀ ਰਾਮ।